ਬਾਪੂ ਜੀ ਤੁਸੀਂ ਇੱਥੇ ਪਹੁੰਚੇ ਹੋ ਕੀ ਕਹਿਣਾ ਚਾਹੋਗੇ ਕਿ ਗੁਰੂ ਘਰ ਆ ਜਾਏ ਕਿ ਮੈਂ ਤੜੀ ਅਲੰਗਾਂ ਜੀ ਮੇਰੇ ਬੱਚੇ ਦੇ ਲਈ ਬਾਪੂ ਜੀ ਗੁਰੂ ਅਨੁਭਈਆ ਜੀ ਨਾਲ ਲੱਗਣਾ ਆਰਾਮਦਾਹ ਜੀ ਦਾ ਆਸ਼ੀਰਵਾਦ ਲੈਣ ਵਾਸਤੇ ਇੱਥੇ ਆਏ ਸੀਗੇ ਕਦੋਂ ਦਾ ਬੱਚੇ ਦਾ ਵਰਕ ਹੋਇਆ ਉਹਨੂੰ ਤਮੰਨਾ ਸੀ ਜੀ ਕਿ ਕਦੋਂ ਵੀ ਕੋਈ ਟਾਈਮ ਮਿਲੇ ਆਹ ਮਾਰਾ ਇਹੋ ਆਸ਼ੀਰਵਾਦ ਲੈ ਕੇ ਆਈਏ ਹਾਂ ਹੁਣ ਸੇ ਤਮੰਨਾ ਨਹੀਂ ਅਧੂਰੀ ਕਰਨੀ ਜੀ ਦੇ ਧਰਮ ਨੂੰ ਤੇ ਬਾਪੂ ਜੀ ਸਰਜੀਤ ਪਾਤਰ ਹੋਣਾਂ ਦੀ ਅੱਜ ਮੌਤ ਹੋ ਗਈ ਆ ਤਾਂ ਤੁਸੀਂ ਕਿਵੇਂ ਦੇਖਦੇ ਹੋ ਇਹ ਤਾਂ ਸਪੁੱਤ ਪਾਤਰ ਜੀ ਦੀ ਅੱਜ ਮੌਤ ਕਹਿੰਦੇ ਹੋ ਦੀ ਆ ਤਾਂ ਤੁਸੀਂ ਨੋ ਸਮਝ ਨਾ ਵੀ ਆ ਗਈ ਉੱਥੋਂ ਤੇ ਰਿਪੋਰਟ ਨਹੀਂ ਜਾਨਾ ਰਹੀ ਨਾ ਤਾਂ ਮੈਨੂੰ ਜਵਾਬ ਪੜਿਆ ਬਾਪੀ ਲੋਕ ਸਭਾ ਚੋਣ ਆ ਗਏ ਤੁਸੀਂ ਕਿਉਂ ਨਹੀਂ ਲੋਕ ਜੋ ਕਿ ਕਾਫੀ ਜਿਹੜੇ ਸਿੱਧੂ ਬਾਈ ਦੇ ਜਿਹੜੇ ਸਪੋਰਟਰ ਵੀ ਹੈਗੇ ਫੈਨ ਹੈਗੇ ਉਹ ਚਾਹੁੰਦੇ ਸੀਗੇ ਤੁਸੀਂ ਚੋਣ ਲੜੋ ਤਾਂ ਤੁਸੀਂ ਚੋਣ ਕਿਉਂ ਨਹੀਂ ਲੜਦੇ ਬੇਟਾ ਚੋਣ ਤਾਂ ਮੈਨੂੰ ਪਾਰਟੀ ਵੱਲੋਂ ਵੀ ਆਈ ਸੀ ਦੇ ਪਰ ਪਰੰਤੂ ਮੈਂ ਮੇਰੀ ਥੀਮ ਪੋਜੀਸ਼ਨ ਇਸ ਸਮੇਂ ਬਚਾ ਨਾ ਸਕਿਆ ਕਿਉਂਕਿ ਸ਼ਿ ਨਰਾ ਆਪਣਾ ਘਰ ਦਾ ਸਿਸਟਮ ਐ ਸਿੱਧੂ ਦੇ ਮੈਂਜ ਦਾ ਕੰਮ ਹੈ ਸਾਰੇ ਖਿਲਰਿਆ ਪਿਆ ਲੱਗਦਾ ਤਾਂ ਮੈਨੂੰ ਥੋੜਾ ਜਿਹਾ ਪਰਿਵਾਰ ਨੂੰ ਸਾਡੇ ਆਪ ਦੇ ਨੀਤੀ ਕਾਰੋਬਾਰ ਨੂੰ ਸਮਾਜ ਦੀ ਲੋੜ ਸੇਵਾ ਕਰਤੇ ਇੱਕ ਮੈਂ ਫਿਜ਼ੀਕਲੀ ਥੋੜਾ ਜਿਆ ਇਨਾ ਜਿਆਦਾ ਫਿੱਟ ਨਹੀਂ ਸੀ ਤਾਂ ਮੈਨੂੰ ਲੱਗੇ ਵੀ ਮੈਂ ਜੇ ਇਲੈਕਸ਼ਨ ਦਾ ਹੁੰਦੇ ਰਹਿੰਦੇ ਨਾ ਜਿੱਦਾਂ ਕਰਦੇ ਫੇਰ ਦੇਖ ਲਾਂਗੇ ਪਰੰਤੂ ਪਹਿਲਾਂ ਘਰੇਲੂ ਪੋਜੀਸ਼ਨ ਨੂੰ ਮਜੂਦ ਕਰਨਾ ਪਾਪ ਜੀ ਰਾਜਾ ਵਨਿੰਗ ਦੇ ਨਾਲ ਤੁਹਾਡਾ ਕਾਫੀ ਪਿਆਰ ਆ ਤੇ ਲੁਧਿਆਣੇ ਤੋਂ ਚੋਂ ਲੜ ਰਹੇ ਨੇ ਤੁਸੀਂ ਉਹਨਾਂ ਦੀ ਸਪੋਰਟ ਜਾਂ ਕੋਈ ਰੈਲੀ ਵਗੈਰਾ ਚਾਹ ਨਾਲ ਉਹਦੇ ਇੰਸ਼ਾਅਰ ਕਰੂਗੇ ਬਿਲਕੁਲ ਕਰਾਂਗੇ ਜਿੰਨਾ ਕਸਮਾ ਲੱਗੂਗਾ ਜਰੂਰ ਆਪ ਜੀ ਸਾਰਿਆਂ ਨਾਲ ਹੀ ਆਪਣੇ ਚਾਹੇ ਜੰਨੀ ਸਾਹਿਬ ਹੋਣ ਪਾਈ ਵਨਿੰਗ ਹੋਣਾ ਤੁਸੀਂ ਕੋਈ ਪਾਰਟੀ ਨਾਲ ਸਾਰਿਆਂ ਨਾਲ ਬੜੀ ਅੱਜ ਨਿਕਲ ਪਾਪੂ ਜੀ ਲੈ ਕੇ ਮੱਥਾ ਨਹੀਂ ਬਸ ਇਹ ਵੀ ਮਾ ਰਹਿਦਾ ਅਸ਼ੀਰਵਾਦ ਲੈ ਲਓ ਕਿ ਅੱਜ ਇੱਕ ਹੋਰ ਇਸੂ ਆ ਜਿੰਦਗੀ ਸ਼ੁਰੂ ਗੁਰੂ ਦੇ ਦਰਸਨ ਹੁੰਦੀ ਹੈ ਤਾਂ ਉਹਦਾ ਦਾ ਬਹੁਤ ਵੱਡਾ ਮਹੱਤਵ ਹੈ ਕਾਹਦੇ ਦਾ ਸੋਚ ਰਿਹਾ ਸੀ ਕਿ ਜਦੋਂ ਇਹਦਾ ਮਿਲ ਕੇ ਆਉਂਦੇ ਸੀ ਸੰਗਤਾਂ ਦੇ ਨਾਲ ਇਸ ਤਰ੍ਹਾਂ ਬਾਬਾ ਜੀ ਹਲੇ ਤੱਕ ਕੋਈ ਇਨਸਾਫ ਸਿੱਧੂ ਬਾਈ ਦਾ ਨਹੀਂ ਮਿਲਿਆ ਤਾਂ ਕੀ ਮੰਨ ਕਰਦਾ ਹੈ ਗੁਰੂ ਦੇ ਦਰ ਤੇ ਇੱਥੇ ਸਿੱਧੂ ਬਾਈ ਵੀ ਇੱਕ ਟਾਈਮ ਜੋ ਨਾਲ ਆਏ ਸੀਗੇ ਜਦੋਂ ਉਹ ਗਵਰਧਿਕ ਸਾਹਿਬ ਦੇ ਦਰਸ਼ਨ ਵਿਚਾਰੇ ਸੂਹੇ ਮਿਲਤਾ ਉਸ ਵੇਲੇ ਵੀ ਸਿੱਧੂ ਬਾਈ ਨਾਲ ਸੀ ਤਾਂ ਅੱਜ ਤੁਸੀਂ ਕਿਤਾਏ ਹੋ ਛੋਟੇ ਨਿੱਕੇ ਸਿੱਧੂ ਆਏ ਹੋ ਤਾਂ ਅੱਜ ਮਾਂਜ ਕੀ ਹੈ ਕਿ ਜੋ ਕੇਂਦਰ ਦੀ ਸਰਕਾਰ ਤੋਂ ਕੀ ਮੰਗ ਕਰਦੇ ਹੋ ਕਿ ਕਿਤੇ ਤੱਕ ਇਨਸਾਫ ਕੋਈ ਨਹੀਂ ਮਿਲਿਆ। ਕੋਈ ਇਨਸਾਫ ਦਾ ਤਾਂ ਤੁਸੀਂ ਦਿੱਤਕ ਸਪੀਡ ਦੀ ਗਵਰਨਮੈਂਟ ਆ ਲਾ ਐਂਡ ਆਰਡਰ ਦੀ ਜਿਹੜੀ ਹਾਲਤਾ ਬਹੁਤ ਜ਼ਿਆਦਾ ਮਾੜੀ ਹੈ। ਦੇਖੋ ਹੁਣ ਤੁਸੀਂ ਦੇਖੋ ਸੁਪਰੀਮ ਕੋਰਟ ਦੇ ਵਿੱਚ ਹਲਫਨਾਮਾ ਵੀ ਸਰਕਾਰ ਨੇ ਪੇਸ਼ ਕਰਦਾ ਵੀ ਸਾਡੀ ਗਲਤੀ ਦੇ ਨਾਲ ਸਦੂਰੀ ਮੌਤ ਹੋਈ। ਪਰ ਜਿਹੜੇ ਸੀਰੀਜ਼ ਕੋਟੀ ਵਿਧਰਾ ਕੀਤੀ ਦਾ 24 ਆਵਰ ਦੇ ਵਿੱਚ ਉਹ ਜਿਹੜਾ ਉਹਦਾ ਕਤਲ ਕਰਨੀ ਪਾਇਆ। ਜਦ ਕਿ ਉਸ ਨੂੰ ਪਹਿਲਾਂ ਅਸੀਂ 15 ਦਿਨ ਘਰੇ ਬਿਨਾਂ ਗੱਲਬਾਤ ਸੀ। ਤੁਹਾਨੂੰ ਕਿਸੇ ਨੇ ਵੀ ਮਾਰਿਆ ਕਿਉਂਕਿ ਕਿਸੇ ਨੂੰ ਪਤਾ ਨਹੀਂ ਸੀ ਕਿ ਸਾਡੇ ਕੋਲ ਗੱਲਬਾਤ ਨੇਕ ਆਏ ਹੈਗੇ ਜਾਂ ਨਹੀਂ ਹੈਗੇ। ਪਰੰਤੂ ਸਰਕਾਰ ਨੇ ਬਹੁਤ ਵੱਡਾ ਰੋਲ ਨਿਭਾਇਆ ਔਰ ਮੈਂ ਕਿੰਨੇ ਜਿਹੜੇ ਅਫਸਰ ਸਾਹਿਬਾਨ ਨੇ ਵਿੱਚ ਆਉਂਦੇ ਸੀਗੇ ਫਿਲਪੀਜ ਬੰਨੂ ਹੋ ਗਏ, ਮੀਡੀਆ ਸਲਾਹਕਾਰ ਮੈਡਮ ਰਿਚੀ ਹੋ ਗਈ ਜੇ ਇੱਕ ਸਰ ਵੱਧਵਾ ਸਾਰੇ ਸਾਰਾ ਇਹਨਾਂ ਨੇ ਸਾਰਿਆਂ ਦੇ ਇਹ ਇੱਕ ਪਲਾਨਿੰਗ ਦੇ ਤਹਿਤ ਜਿਹੜੀ ਉਹਦੀ ਸਕਿਉਰਟੀ ਵਿਡਰਾ ਕਰਕੇ ਉਹਨੂੰ ਕੀਤਾ ਸੀ ਉਹਦਾ ਤੱਕ ਨੁਕਸਾਨ ਹੋ ਜਾਵੇ ਔਰ ਮਸੀਬ ਸਾਹਿਬ ਨੂੰ ਇਸ ਦੇ ਰਿਗਾਰਡਿੰਗ ਮਿਲ ਵੀ ਚੁੱਕੇ ਆ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਹੋਵੇ ਨਹੀਂ ਕਰਦੇ ਤੁਹਾਡੇ ਸਾਹਮਣੇ ਲਾਉਂਦੇ ਸੀ ਵੀਡੀਓ ਹੈ ਸਵਾ ਸਾਲ ਹੋ ਗਿਆ ਤਾਂ ਇਹਨਾਂ ਦੀ ਕਸਟਡੀ ਦੇ ਵਿੱਚ ਮਤਲਬ ਮਿਲਜੋ ਮੈਂ ਸੱਤ ਤੇ ਐਕਸ ਤਰੀਕ ਦੀ ਰਾਤ ਨੂੰ ਜੇਲ੍ਹ ਤੋਂ ਬਾਹਰ ਹੁੰਦਾ ਸਸ ਵੀਡੀਓ ਬਣ ਜਾਂਦੀ ਹੈ ਪਬਲਿਸ਼ ਵੀ ਹੋ ਜਾਂਦੀ ਹੈ YouTube ਤੋਂ ਹਾਈ ਕੋਰਟ ਨੇ ਇਤਰਾਜ਼ ਵੀ ਕਰ ਦਿੱਤਾ ਹਰ ਕਾਨੂੰਨ ਕੋਰਟ ਨੇ ਵੀ ਇਹ ਗੈਰ ਕਾਨੂੰਨੀ ਹੈ ਇਹਦਾ ਜਨਤ ਦੇ ਉੱਤੇ ਮਾੜਾ ਅਸਰ ਪੈ ਰਿਹਾ ਪਰ ਫਿਰ ਵੀ ਸਰਕਾਰ ਟਾਸ ਤੋਂ ਅਸਲੀ ਹੋ ਰਹੀ ਹਲੇ ਤੱਕ ਵੀਾਰੇ ਨਾਰਾ ਲਾਈਏ ਨੇ ਮੈਨੂੰ ਤਾਂ ਇਹ ਲੱਗਦਾ ਜੀ ਇਸ ਇੱਕ ਨਕਸ਼ ਨਕਸ਼ ਤੇ ਜਿਹੜੇ ਇਹ ਨਾਲ ਪੋਲਿਟਿਸਿਨ ਜਿਹੜੇ ਇਹ ਔਰ ਗੈਂਗਸਟਰ ਇਹ ਰਲੇ ਹੋਏ ਨੇ ਗੈਂਗਸਟਰ ਕੇਵਲ ਵਰਤੇ ਜਾ ਰਹੇ ਇਹਨੂੰ ਦਿਮਾਗ ਸਾਰਾ ਇਹਨਾਂ ਲੋਕਾਂ ਦਾ ਇਹ ਦੌਰ ਜੀ ਅੱਜ ਗੁਰਮંદ્રਪ ਸਿੰਘ ਸਾਡੇ ਝੋਲੀ ਪਰ ਕੇ ਨਿਕਲੇ ਹੋ ਇਹ ਤਾਂ ਕੋਈ ਖਾਲੀ ਨਹੀਂ ਮੁੜਦਾ ਕੀ ਕੀ ਅਰਦਾਸ ਕੀਤੀ ਅੱਜ ਇਨਸਾਫ ਮਿਲੇ ਮੁਸਲੇ ਨੂੰ ਤੇ ਦੂਜਾ ਛੋਟੇ ਬੱਚੇ ਦੀ ਅਰਦਾਸ ਉਹ ਤਾਂ ਮੈਂ ਮੈਂ ਤਾਂ ਕਰ ਹੀ ਰਿਹਾ ਸੀ ਪਰੰਤੂ ਇਸ ਮਾਮਲੇ ਦੇ ਵਿਕਤੀ ਇਸੇ ਸਾਰਿਆਂ ਨੇ ਸਾਰੇ ਵਿਸ਼ਵ ਭਰ ਦੀ ਸਾਡੀ ਕਮਿਊਨਿਟੀ ਨੇ ਗੋਰੇ ਕਾਲਿਆਂ ਨੇ ਸਭ ਦੀ ਅਰਦਾਸ ਹੈ ਜਮਾਰਾ ਰਾਮਰਾਸ ਜੀ ਨੇ ਪ੍ਰਵਾਨ ਕੀਤਾ ਉਸ ਦੀ ਆਪਣੇ ਤੇ ਮਿਹਰ ਕੀਤੀ ਆਪਾਂ ਨੂੰ ਦੁਬਾਰਾ ਫਿਰ ਬਸਦਿਆਂ ਦੇ ਵਿੱਚ ਕੀਤਾ ਸਮੇ ਗੁਰੂ ਮਹਾਰਾਜ ਦਾ ਸ਼ੁਕਰਾਨਾ ਦਾ ਕੰਮ ਇਹਦੇ ਇਹ ਦੱਸਦੇ ਪੁੱਛੇ ਸਮਾਰਾਈ ਪ੍ਰਿੰਟ ਕੋਈ ਗੀਤ ਕਿੱਲੇ ਸੁਣਦੇ ਉਹ ਸਿਲੇ ਦੇ ਕਿਉਂਕਿ ਹੁਣ ਤੱਕ ਸਾਰੀ ਦੁਨੀਆ ਸੁਣਦੀ ਹੈ ਤੋਂ ਜ਼ਿਆਦਾ ਸੁਣਦੀ ਹੈ ਜਾਨੀ ਤੇ ਮੈਂ ਐਕਚੁਅਲੀ ਜੇ ਬੇਵਸਤ ਗੋਲਾ ਹਨਾ ਪਰ ਮੇਂ ਦਰਦੀ ਦੇ ਰਹਾਂ ਮੈਂ ਹੁਣ ਉਹਦੇ ਗੀਤ ਸੁਣਦਾ ਮੈਂ ਇਮੋਸ਼ਨਲ ਹੋ ਜਾਂਦਾ ਮੈਂ ਹੁਣ ਮੈਂ ਬਹੁਤ ਘੱਟ ਸੁਣਦਾ ਤੇ ਜਦੋਂ ਦੀ ਆਵਾਜ਼ ਕਿਤੇ ਕੰਨ ਪੈਂਦੀ ਆ ਤਾਂ ਮੇਰਾ ਮਤਲਬ ਗਲਾ ਪਰ ਆਉਂਦਾ ਮੈਂ ਮੈਂ ਉਹਨੂੰ ਬਹੁਤਾ ਚਿਰ ਸੁਣ ਨਹੀਂ ਸਕਦਾ ਮੈਂ ਤਾਂ ਹੁਣ YouTube ਵੀ ਬਹੁਤ ਟੱਕ ਦੇਖਣ ਲੱਗ ਗਿਆ ਕਿ ਕਿ ਜਦੋਂ ਮੈਂ ਦੇਖਦਾ ਕਿ ਕਿ ਉਹ ਰੀਨਾ ਸਾਹਮਣੇ ਹੁੰਦੀ ਹੈ ਕਿ ਉਹ ਰੱਛਦਾ ਸਪੀਚ ਕਰੀ ਜਾਂਦਾ ਕਿ ਕੋਸ਼ਿਸ਼ ਕਰੀ ਜਾਂਦਾ ਇੱਕ ਬਾਪ ਹੋਣ ਦੇ ਨਾਤੇ ਮੈਂ ਕਿਹੜੇ ਦਾ ਬਜਾਉਣਾ ਤਾਂ ਫਿਰ ਮੈਂ ਥੋੜਾ ਜਿਆਦਾ ਉਹ ਤੋਂ ਦੂਰੀ ਬਣਾਉਣ ਦੀ ਕੋਸ਼ਿਸ਼ ਕਰਦਾ ਕਿ ਮੈਂ ਇਹਦੇ ਨਾਲ ਸੁਣਾਂ ਤਾਂ ਫਿਰ ਮੈਂ ਜਿਆਦਾ ਵਧੀਆ ਟੰਗ ਨਾ ਰਹਿ ਲੈਣਾ ਜੇ ਮੈਂ ਸੁਣਦਾ ਰਹਾ ਤਾਂ ਉਹ ਵੀ ਇਸ ਤਰ੍ਹਾਂ ਕੋਲੋਂ ਦਿਮਾਗ ਤੇ ਸਭ ਨਿੱਕਾ ਵੀਰ ਗੜਸ ਹੁੰਦਾ ਹੈ ਵੱਡੇ ਭਰਾ ਦੇ ਆਪਣੇ ਹਮੇਰੇ ਲਈ ਹਾਲੇ ਚੁੱਕਿਆ ਹਨ ਮਾਨੇ ਕਿਰਪਾ ਕਰਨਗੇ ਸ਼ਾਇਦ ਉਹਦੇ ਰਸਤਾ ਹੀ ਬਣਾ ਲਵੇ ਜੀ ਕਿਤਾ ਮਾਰਾ ਜੀ ਮਹਾਰਾਜ ਸਾਰੰਬਰ ਦੀ ਕੋਸ਼ਿਸ਼ ਕਰਨ ਦੇ ਸਕਦਾ ਇੱਕ ਹੋਰ ਕੀ ਗੱਲ ਕਰੀਏ ਤਾਂ ਜਦੋਂ ਰਾਜਨੀਤੀ ਸੀ ਕਿ 2022 ਦੇ ਚੋਣਾਂ ਸੀ ਮੇਰੇ ਲਈ ਚੋਣ ਲੜੀ ਹਰ ਜਗ੍ਹਾ ਜਾ ਕੇ ਸੀ ਕੀਤੀ ਪ੍ਰਚਾਰ ਕੀਤਾ ਹੋਵੇ ਫਿਰ ਚੋਣਾਂ ਨੇ ਕਿਤਨਾ ਕਿਤੇ ਸਮਾਂ ਯਾਦ ਆਉਂਦਾ ਕਿ ਟਿੱਕਾ ਘੁੱਟਾ ਬੇਮਾਪ ਆ ਕੇ ਬਿਲਕੁਲ ਦੇਖਿਆ ਜਦੋਂ ਬੈਕ ਪਾਈ ਖੜੇ ਸਾਰਾ ਐਸੇ ਤਰੀਕੇ ਨਾਲ ਹੀ ਬਸ ਉਹ ਬੇਚਰਦਾ ਸੀਗਾ ਫਰੋਹ ਵਾਂਗ ਰਾਜਨੀਤੀ ਬਾਰੇ ਬੜਾ ਗੱਡਾ ਕਰਦਾ ਕੋਈ ਲੈ ਕੇ ਚੱਲਿਆ ਸੀ ਹੈ ਕਿਉਂਕਿ ਆਉਟਅਰ ਤੋਂ ਲਿਫਰ ਲੈ ਕੇ ਨਾ ਪੈਸਾ ਕਮਾਉਣ ਦੇ ਤੋਂ ਫਾਦੜੀਆਂ ਦੇ ਲੱਗਦਾ ਕਿ ਸਮਾਜਿਕ ਕੂਰਿਆਂ ਦੀ ਉਜਾਤੀ ਨਿਹਰੇ ਇਹਦਾ ਕਰਕੇ ਪੈਸਾ ਜਾਨੀ ਕਿਤਨੇ ਕਿਤਨੇ ਬੋਲਦਾ ਉਹ ਸੋਚਦਾ ਸੀ ਵੀ ਮੈਂ ਪੈਸਾ ਕਮਾਉਣ ਦਾ ਮੇਰੇ ਕੋਲ ਸਾਰਾ ਇੰਤਜ਼ਾਮ ਆਪਣੇ ਕੋਲੇ ਹੈਗਾ ਹਨਾ ਮੈਂ ਬਹੁਤ ਅੱਛੀ ਐਡਮਨ ਕਰ ਰਹੀ ਹਾਂ ਤਾਂ ਜੇ ਮੈਂ ਜਾਮਾਤ ਹੈ ਦੀ 50% ਕੱਢ ਕੇ ਮੈਂ ਰਾਜਨੀਤੀ ਦੇ ਅਰਥਵਦਨ ਦੇ ਚਾਹੇ ਜੇ ਪੰਜ ਚਾਰ ਸਾਲ ਰਹਿੰਦਾ ਤਾਂ ਤਾਨੂੰ ਇਹ ਚੀਜ਼ਾਂ ਸਾਹਮਣੇ ਆਉਣੀਆਂ ਸੀ ਬਹੁਤ ਵੱਡਾ ਮਿਸ਼ਨ ਲੈ ਕੇ ਚੱਲਦਾ ਸੀ ਪਰ ਪਿੱਛੇ ਜੀ ਖਬਰ ਆਈ ਕਿ ਗੋਲਦੀ ਗਰਾੜ ਦੀ ਜਿਹੜੀ ਮੌਤ ਹੋ ਚੁੱਕੀ ਹੈ ਉਸ ਤੋਂ ਬਾਅਦ ਨਾਲ ਹੀ ਕੈਬਿਨਟ ਕਈ ਵਾਰੀ ਆਈ ਹੈ ਤਾਂ ਇਲੈਕਸ਼ਨ ਜਿਹੜਾ ਕੁਝ ਰਾਤ ਇਲੈਕਸ਼ਨ ਤੋਂ ਉਹ ਵੀ ਸੀਐਮ ਸਾਹਿਬ ਨੇ ਐਲਾਨ ਕਰਤਾ ਸੀਗਾ ਤਾਂ ਇਹਨਾਂ ਗੱਲਾਂ ਕਿ ਪਸੇ ਚਾਈ